ਹੋ ਗਈ ਸ਼ੁਰੂ ਹਨਾ, ਪੈ ਗਿਆ ਮੀਂਹ ਸਵੇਰੇ ਸਵੇਰੇ। ਤੁਸੀਂ ਦੱਸੋ ਤੁਹਾਡੇ ਇਲਾਕੇ ਦਾ ਕੀ ਹਾਲ ਹੈ? ਆਹ ਦੇਖੋ, ਮੀਂਹ ਪੈਣ ਲੱਗ ਗਿਆ। ਕੀ ਵੀ ਮੀਂਹ 'ਚ ਕਿਉਂ ਜਾਣਾ? ਆਹਾ ਹਾ, ਗਰਮੀ ਲੱਗਦੀ ਸੀ ਤੈਨੂੰ? ਇੱਧਰ ਆ ਜਾ ਡੱਲੀ ਨਾ ਪੁੱਤ, ਇੱਧਰ ਆਓ ਇੱਧਰ। ਕੀਬੂ, ਆਹ ਦੇਖੋ ਮੀਂਹ ਦਾ ਆਨੰਦ ਲੈਂਦੇ ਆ ਇਹ, ਬਾਹਰ ਨਿਕਲੇ। ਆਹ ਦੇਖ ਲਓ, ਮਸਤ ਹੋ ਰਹੇ ਨੇ। ਓਏ ਮੀਂਹ ਦਾ ਨਜ਼ਾਰਾ ਲੈਣਾ। ਆਹ ਦੇਖ ਲਓ ਕੀਬੂ ਸਾਡਾ ਕੀਬੂ। ਗੰਦਾ ਹੋ ਜਾਏਗਾ ਪੁੱਤ, ਗੰਦਾ ਹੋ ਜਾਏਗਾ। ਹਾਂਜੀ, ਤੁਹਾਡੇ ਦੱਸੋ ਮੀਂਹ ਪੈ ਰਿਹਾ ਕਿਤੇ? ਆਪਣੇ ਤਾਂ ਬਾਰਿਸ਼ ਹੋ ਗਈ ਤੜਕੇ ਤੜਕੇ, ਗਰਮੀ ਬਹੁਤ ਸੀ ਕੱਲ੍ਹ ਦੀ, ਜਾਨ ਕੱਢਣ ਵਾਲੀ ਕਰ ਰੱਖੀ ਸੀ। ਆਹ ਦੇਖ ਲਓ। ਸੁੱਖ ਪ੍ਰੋਡਕਸ਼ਨ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਡਾਲਰ ਡਾਲਰ ਆਏ ਨਾ, ਡਾਲਰ ਤਾਂ ਆ ਸੀਗਾ। ਆਹ ਦੇਖੋ, ਉਹ ਕੀਬੂ ਆ, ਉਹ ਜੀਂਦ ਤੋਂ ਆਈ ਹੋਈ ਆ, ਮਹਿਮਾਨ ਹੈ, ਅੱਜ ਜਾਣਾ ਉਹਨੇ। ਆਹ ਦੀ ਡਾਲਰ ਤਾਂ ਨਿੱਕਾ ਜਿਹਾ। ਇਹ ਗੇੜੇ ਲਾਉਂਦੇ ਨੇ ਮੀਂਹ 'ਚ। ਤੁਹਾਡੇ ਮੀਂਹ ਪੈ ਗਿਆ? ਕੌਣ ਦੇਖ ਰਿਹਾ, ਕੌਣ ਦੇਖ ਰਿਹਾ? ਅੱਜ ਬੂਟੇ ਖੁਸ਼ ਹੋ ਜਾਣਗੇ। ਉਹ ਦੇਖੋ ਕਿੰਨੇ ਘੈਂਟ ਲੱਗਣ ਲੱਗੇ ਫੁੱਲ। ਆ ਆ ਦੇਖਿਓ ਇਹਦੇ ਡਰੇਜ ਆ, ਬੂੰਦਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਦਿਖਾਵਾਂ ਤੁਹਾਨੂੰ ਖੜਾ ਹੋ ਕੇ ਮੈਂ। ਆਹ ਦੇਖੋ, ਬਹੁਤ ਘੈਂਟ ਲੱਗਦੇ ਨੇ। ਆਹ ਦੇਖੋ ਬੂੰਦਾਂ ਜੀਆਂ, ਆਹ ਦੇਖ ਕਿੰਨੀਆਂ ਘੈਂਟ ਲੱਗਦੀਆਂ ਨੇ। ਇਹ ਕੀ ਆ ਗਿਆ? M zero one one K, hello from England. Thank you ਜੀ ਇੰਗਲੈਂਡ ਵਾਲਿਓ। ਬਿਊਟੀਫੁਲ ਹੋਮ। ਇਹ ਤਾਂ ਸਾਡਾ ਗਰੀਬ ਖਾਨਾ ਜੀ। ਆ ਦੇਖ ਲਓ, ਇਹਦੇ 'ਚ ਮੈਂ ਬੂਟੇ ਬਹੁਤ ਲਾਏ ਹੋਏ ਨੇ। ਆਹ ਦੇਖਿਓ ਕਿੰਨੀ ਘੈਂਟ ਲੱਗ ਰਹੀ ਹੈ ਬੂੰਦਾਬਾਂਦੀ ਇਹਦੇ 'ਤੇ ਲੱਗੀ ਹੋਈ ਨਾ। ਇੱਧਰ ਦੇਖੋ, ਆਪਣਾ ਦੇਸੀ ਘਰ ਬਣਾਇਆ ਹੋਇਆ ਪਿੰਡ ਦੇ ਵਿੱਚ। ਆਹ ਦੇਖੋ, ਸਾਰੇ ਬੂਟੇ ਬਹੁਤ ਲੱਗੇ ਹੋਏ ਆ ਮੇਰੇ ਕੋਲ। ਆਹ ਸਾਊਥ ਅਫਰੀਕਾ ਦਾ ਐਲੋਵੀਰਾ, ਆਹ ਦੇਖ ਲਓ।
ਉਹ ਤੱਕ ਫੁੱਲ ਲਾਏ ਹੋਏ ਆ। ਆ ਇਹਦੇ ਵਿੱਚ ਰੱਖਤੇ ਮੈਂ, ਇਹ ਪਾਣੀ ਦੀ ਘਾਟ ਇਹਨਾਂ ਨੂੰ ਰੱਖਣੀ ਪੈਂਦੀ ਹੈਗੀ। ਆਹ ਦੇਖੋ, ਆਹ ਸਾਡੇ ਡੌਗੀ ਨੇ, ਇੱਕ ਉਹ ਬੈਠਾ, ਇੱਕ ਆਹ ਬੈਠਾ। ਆਹ ਦੇਖੋ ਡਾਲਰ ਉੱਪਰ ਬੇਟਾ, ਇੱਧਰ ਦੇਖ, ਉੱਪਰ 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 ਮੇਰੇ ਵੱਲ। I would love to eat here. ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਹੋਰ ਦਿਖਾਨਾ ਮੈਂ ਤੁਹਾਨੂੰ। ਇੱਕ ਆਹ ਖੜਿਆ ਓਪਨ ਐਂਡ, ਮੈਨੂੰ ਅੰਗਰੇਜ਼ੀ ਘੱਟ ਪੜ੍ਹਨੀ ਆਉਂਦੀ ਆ, ਸਪੈਕਸੀਅਸ ਪਤਾ ਨਹੀਂ ਕੀ ਲਿਖਿਆ, ਨਿਗਾਹ ਘੱਟ ਹੈਗੀ ਆ। ਆਹ ਦੇਖੋ, ਨਜ਼ਾਰਾ ਆ ਗਿਆ ਅੱਜ। ਆਹ ਆਪਣੇ ਬੌਨਸਾਈ ਬਣਾਏ ਹੋਏ ਨੇ ਬਾਈ ਹੈਂਡ ਸਾਰੇ। ਉਹ ਪਿਆ ਇੱਕ ਉੱਪਰ, ਬੱਦਲ ਪੂਰਾ ਹੋ ਰਿਹਾ, ਮੈਂ ਮੀਂਹ 'ਚ ਆ ਗਿਆ ਬਾਹਰੇ ਹੁਣ। ਆਹ ਦੇਖੋ, ਇਹ ਸਾਰੇ ਬਾਈ ਹੈਂਡ ਬਣਾਏ ਹੋਏ ਆਪਣੇ, ਸ਼ੌਕ ਇੱਦਾਂ ਦਾ ਉਹ ਲਾਇਆ। ਆਹ ਦੇਖੋ ਇੱਧਰ ਐਲੋ ਆਪਣਾ ਕੈਕਟਸ ਉੱਪਰ ਬਣਿਆ ਹੋਇਆ, ਕੈਕਟਸ ਗਾਰਡਨ ਛੋਟਾ ਜਿਹਾ। ਉਹ ਤੁਹਾਡੇ ਯੂਕੇ ਦਾ ਸੈਨ ਪੈਡਰੋ ਉਹ ਪਰੇ ਦੀਂਦਾ ਜਿਹੜਾ। ਵੇਅਰ is this? Punjab ਦੇ ਵਿੱਚ ਹੈ ਜੀ, ਐਟ my home, ਆਪਣੇ ਘਰ ਹੀ ਲਾਇਆ ਹੋਇਆ ਇਹ। ਉਹ ਵਾਲਾ ਜਿਹੜਾ ਹੈਗਾ ਪਰੇ ਲੱਗਿਆ ਡੰਡਾ ਇਹਦਾ, ਉਹ ਹੈਗਾ ਯੂਕੇ ਦਾ ਜੀ। ਬਹੁਤ ਸੋਹਣਾ ਜੀ, ਧੰਨਵਾਦ ਜੀ, ਧੰਨਵਾਦ। ਹਾਂ, India, yes India, India in Punjab. ਆ ਦੇਖੋ, I belong to Punjab. ਆ ਦੇਖੋ, ਆ ਮੀਂਹ ਪੈ ਗਿਆ ਇੱਥੇ ਹੁਣ ਬਹੁਤ ਨੇ। ਆ ਫੁੱਲ ਖਿੜਨਾ ਹੁਣ, ਉਹ ਦੇਖੋ ਸਾਹਮਣੇ। ਤੁਹਾਡਾ ਕੀ ਨਾਮ ਆ ਜੀ? ਐਮ ਜ਼ੀਰੋ ਵਨ, ਪਤਾ ਨਹੀਂ ਐਮ ਓ ਵਨ ਲਿਖਿਆ ਆਈ ਕੇ। ਆਹ ਦੇਖੋ, ਇਹ ਬੋਗਨਵਿਲੀਆ, ਇਹ 'ਤੇ ਤਿੰਨ ਤਰ੍ਹਾਂ ਦਾ ਫੁੱਲ ਲੱਗਦਾ। ਲਾਈਵ ਨੂੰ ਸ਼ੇਅਰ ਕਰ ਦਿਓ। ਆ ਜਿਹੜਾ ਨਾ ਇਹ ਬਹੁਤ ਕੰਮ ਦੀ ਚੀਜ਼ ਹੈ, ਜਿਹੜਾ ਆਹ ਵਾਲਾ ਪਲਾਂਟਸ ਹੈ, ਇਹਨੂੰ ਕਹਿੰਦੇ ਨੇ ਪੈਨਸਲ ਕੈਕਟਸ। ਆ ਦੇਖੋ ਕਿੰਨੀ ਸੋਹਣੀ ਲੱਗਦੀ ਆ ਬੂੰਦਾਬਾਂਦੀ, ਦੇਖਿਓ। ਬਾਰਿਸ਼ ਤਾਂ ਹੁਣ ਹਟ ਘਟ ਗਈ ਥੋੜ੍ਹੀ ਜੀ। ਪੈਨਸਲ ਕੈਕਟਸ, ਔਰ ਇਹ ਜਾੜ ਦਰਦ ਕਰਦੀ ਹੋਵੇ, ਟੀਥ ਪੇਨ ਵਾਸਤੇ ਬਹੁਤ ਬੈਸਟ ਹੈ ਇਹ। ਆਹ ਦੇਖੋ, ਆਹ ਆਪਣਾ ਲੱਕੜ ਦੇ ਵਿੱਚ ਬਣਾਇਆ ਹੋਇਆ। ਇੰਗਲਿਸ਼ ਵੀ ਇੰਗਲਿਸ਼ ਆਉਂਦੀ ਜੀ ਇਕੱਲੀ ਇਹਨਾਂ ਨੂੰ। ਅੱਛਾ ਠੀਕ ਆ, ਮੈਨੂੰ ਇੰਗਲਿਸ਼ ਨਹੀਂ ਆਉਣਾ ਆਉਂਦੀ ਹੈਗੀ, ਆਪਾਂ ਅਨਪੜ੍ਹ ਬੰਦੇ ਹੈਗੀ। ਆਹ ਦੇਖੋ, ਐਸ ਐਂਗਲ ਤੋਂ ਦੇਖੋ ਕਿੰਨਾ ਸੋਹਣਾ ਲੱਗਦਾ ਇਹ। ਆ ਬੂੰਦਾਂ ਲੱਗੀਆਂ ਇਹਦੇ, ਆ ਵੀ ਲਾਏ ਹੋਏ ਆ। ਆਹ ਦੇਖੋ, ਆਹ ਛੋਟੇ ਪਲਾਂਟ ਹੈਗੇ, ਇਹਨਾਂ ਦੇ ਫੁੱਲ ਬਹੁਤ ਸੋਹਣੇ ਆਉਂਦੇ ਆ। ਉਹ ਟਰਾਂਸਲੇਟ ਕਰਨਗੇ ਤਾਂ ਬਹੁਤ ਸਿਆਣੇ ਨੇ, ਸਮਝਦਾਰ ਬੰਦੇ ਨੇ। ਆਹ ਦੇਖੋ, ਆਹ ਹੈਗਾ ਐਲੋਵੀਰਾ ਦੇ ਪਲਾਂਟ ਨੇ ਸਾਰੇ ਇਹ। ਜਿਹਦੇ ਅਕਲ ਜੜ ਜੜ ਆਉਂਦੀ ਹੋਵੇ ਉਹਨਾਂ ਲਈ ਵਧੀਆ ਪੈਨਸਲ ਵਾਲਾ। ਹਾਂ, ਆਹ ਦੇਖੋ, ਇਹ ਕਹਿੰਦੇ ਜਿਹਦੇ ਅਕਲ ਜੜ ਆਉਂਦੀ ਹੋਵੇ, ਦਰਦ ਕਰਦੇ ਹੋਵੇ, ਉਹਨਾਂ ਵਾਸਤੇ ਬਾਹਲਾ ਵਧੀਆ, ਦਰਦ ਬੰਦ ਹੋ ਜਾਂਦਾ ਇਹਨੂੰ ਲਗਾ ਕੇ ਦੁੱਧ ਇਹਦਾ। ਇੱਧਰ ਵੀ ਹੈਗਾ ਚਾਈਨੀਜ਼ ਪਾਮ। ਆਹ ਦੇਖੋ, ਨਜ਼ਾਰਾ ਆ ਗਿਆ ਜੀ ਸਵੇਰੇ ਸਵੇਰੇ, ਠੰਡੇ ਹੋ ਗਏ ਐਨ ਜਮਾਂ। ਆਹ ਚਾਈਨੀਜ਼ ਪਾਮ ਆ, ਬੂੰਦਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਤੇ। ਸੈਂਸਵੀਰੀਆ ਇਹਨੂੰ ਬੋਲਦੇ ਨੇ, ਸੈਂਸਵੀਰੀਆ। ਆਹ ਇਹਦਾ ਨਵਾਂ ਪਲਾਂਟ ਕੱਢ ਕੇ ਲਾਇਆ ਮੈਂ। ਆਹ ਆਹ ਦੇਖੋ ਕਿੰਨੀ ਘੈਂਟ ਚੀਜ਼ ਹੈ। ਇਹਦਾ ਮੈਨੂੰ ਨਾਂ ਨਹੀਂ ਪਤਾ, ਸਰਚ ਮਾਰੂ ਕਿਸੇ ਦਿਨ। ਇਹਨਾਂ ਦੇ ਟੈਗ ਲਗਾਣੇ ਆਪਾਂ ਸਾਰਿਆਂ ਦੇ। ਅਜੇ ਪਲਾਂਟ ਆਪਣੇ ਖੁਸ਼ ਹੋ ਗਏ ਪੂਰੇ ਐਨ। ਹੋਰ ਦਿਖਾਵਾਂ ਤੁਹਾਨੂੰ, ਆਹ ਦੇਖੋ। ਹਾਂਜੀ, ਕੌਣ ਕੌਣ ਜੁੜਿਆ ਹੋਰ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਦੇ ਤੇ ਫੁੱਲ ਬਹੁਤ ਸੋਹਣਾ ਆਉਂਦਾ। ਇੱਕ ਸੌ ਇਕੱਤੀ ਬੰਦੇ ਆਪਣੇ ਲਾਈਵ ਦੇ ਵਿੱਚ ਜੁੜੇ ਹੋਏ ਨੇ। ਜਿਹੜੇ ਨਵੇਂ ਸੱਜਣ ਆਏ ਨੇ ਸਾਰਿਆਂ ਨੂੰ welcome ਹੈ। ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਆਹ ਦੇਖੋ, ਇਹਦੀ ਮੈਂ ਕਟਿੰਗ ਕਰਤੀ ਸੀ ਥੋੜ੍ਹੀ ਜਿਹੀ। ਆਹ ਥੋੜ੍ਹਾ ਨਾਜ਼ੁਕ ਆ, ਇਹ ਨਵੇਂ ਆ ਰਹੇ ਨੇ ਹਜੇ। ਇਹ ਵੀ ਬਹੁਤ ਸੋਹਣਾ ਹੈ। ਆਹ ਦੇਖੋ, ਗੋਲਡਨ ਲੀਫ ਦਿਖਾਣਾ ਤੁਹਾਨੂੰ। ਗੋਲਡਨ ਲੀਫ ਵੀ ਆਪਾਂ ਨੇ ਲਾਇਆ ਹੋਇਆ। ਆਹ ਗੋਲਡਨ ਲੀਫ ਹੈ, ਆਹ ਦੇਖੋ, ਇਹ ਗੋਲਡਨ ਲੀਫ ਹੈ। ਦੇਖੋ ਇੱਧਰ ਮੀਂਹ ਪੈ ਰਿਹਾ, ਉੱਧਰ ਸੂਰਜ ਵੀ ਆ ਗਿਆ। ਦੇਖਿਓ, ਸੂਰਜ ਵੀ ਆ ਗਿਆ, ਕਿੰਨਾ ਘੈਂਟ ਦ੍ਰਿਸ਼ ਬਣ ਗਿਆ। ਆਹ ਦੇਖੋ, ਸੂਰਜ ਵੀ ਆ ਗਿਆ ਨਾਲ ਦੀ ਨਾਲ, ਦੋਨੇ ਚੀਜ਼ਾਂ ਇਕੱਠੀਆਂ। ਕੈਟ ਸਿੱਟ ਦੇ ਨੋ। ਆਹ ਕੈਟ ਸਾਡੀ ਬਹੁਤ ਸ਼ਰਾਰਤਾਂ ਕਰਦੀ ਕੈਟ। ਆਹ ਦੇਖੋ ਕੀ ਕਰਦਾ ਫਿਰਦਾ ਤੂੰ ਇੱਧਰ, ਚੱਲ ਅੰਦਰ ਭਿੱਜ ਜਾਏਗਾ। ਉਹਦੇ ਉਹ ਸਾਰੇ ਪਏ ਨੇ ਲੇਟੇ ਆ। ਦੇਖੋ ਇਹਨਾਂ ਨੇ ਮਸਤੀ ਕਰ ਲਈ ਪੂਰੀ। ਕੀਬੂ ਥੱਕ ਗਿਆ ਓਏ? ਆਹ ਕੀਬੂ ਆ, ਇਹ ਬਾਹਰੋਂ ਆਇਆ ਮਹਿਮਾਨ ਆ, ਜੀਂਦ ਤੋਂ ਆਇਆ ਹੋਇਆ ਇਹ, ਅੱਜ ਜਾਣਾ ਇਹਨੇ।
ਜਦੋਂ ਅਸੀਂ ਨਵਾਂ ਘਰ ਬਣਾਇਆ ਤੁਹਾਡੇ ਕੋਲੋਂ ਬੂਟੇ ਲੈ ਕੇ ਜਾਵਾਂਗੇ। ਜ਼ਰੂਰ ਲੈ ਕੇ ਜਾਇਓ, ਜ਼ਰੂਰ। ਨਵਾਂ ਘਰ ਬਣਾਓ ਤੁਸੀਂ ਜ਼ਰੂਰ, ਜਿੰਨੇ ਮਰਜ਼ੀ ਆ। ਦੇਖੋ ਬਥੇਰੇ ਹਜੇ ਨੀਚੇ ਲਾਏ ਪਏ ਆਂਗੇ ਬਹੁਤ ਸਾਰੇ। ਮੈਂ ਨੀਚੇ ਗਿਆ ਨਹੀਂ ਜੀ, ਗਿੱਲਾ ਹੋ ਰਿਹਾ। ਨੀਚੇ ਵਾਲੇ ਵੀ ਦਿਖਾ ਦੂੰ ਤੁਹਾਨੂੰ। ਹੁਣ ਦਿਖਾਣਾ ਤੁਹਾਨੂੰ, ਧੁੱਪ ਨਿਕਲੀ, ਫੁੱਲ ਬਹੁਤ ਸੋਹਣੇ ਲੱਗਦੇ ਆ। ਕਣੀਆਂ ਘਟ ਗਈਆਂ ਹੁਣ। ਆਹ ਮਨੀ ਪਲਾਂਟ ਆ ਦੇਖੋ। ਉਹ ਇਹਦੇ ਨਾਲ ਪੈਸੇ ਪੂਸੇ ਨਹੀਂ ਆਉਂਦੇ, ਸੱਪ ਭਾਵਾਂ ਦੀ ਆ ਜੇ। ਕਈ ਵਾਰੀ ਬੰਦਾ ਕਹਿੰਦਾ ਵੀ ਮਨੀ ਪਲਾਂਟ ਲਾ ਲਓ, ਪੈਸੇ ਆ ਜਾਣਗੇ। ਐਦਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ, ਉੱਦਾਂ ਸੋਹਣਾ ਲੱਗਦਾ ਹੈ, ਆਪਾਂ ਨੇ ਲਾਇਆ। ਜੀਤ ਸਿੰਘ ਸਰਨ, ਕਿੰਨੇ ਰੱਖੇ ਜੀ ਡੌਗ? ਆਪਣੇ ਕੋਲ ਹੈਗੇ ਆ ਜੀ ਡੌਗ, ਦੇਖੋ ਦੋ ਆ, ਮੇਲ ਫੀਮੇਲ ਆ ਕਲਚਰ ਪਾਉਂਦਾ ਆ, ਫੀਮੇਲ ਆ ਰੈੱਡ ਕਲਰ ਦੀ। ਉਹ ਬੱਚਾ ਪਿਆ ਆ, ਸੇਲ ਤੇ ਆ ਬੱਚਾ, ਜੇ ਕਿਸੇ ਨੂੰ ਲੋੜ ਹੋਵੇ ਇਹਦਾ। ਇਹ ਇਹਦਾ ਬੱਚਾ ਆ ਸੁੱਤਾ ਪਿਆ ਜਿਹੜਾ। ਆਪਣੇ ਕੋਲ ਛੇ ਡੌਗ ਰੱਖਿਆ ਜੀ। ਬਹਿ ਜਾ ਪੁੱਤ, ਨਾ ਸ਼ਰਾਰਤ ਨਹੀਂ ਕਰਨੀ। ਇਹ ਆ ਆਪਾਂ ਸੇਲ ਕਰ ਦਾਂਗੇ। ਇਹਦੇ ਫਰ ਉਤਰਿਆ ਹੋਇਆ ਹੁਣ, ਇਹਦੇ ਵਾਲ ਆਉਣ ਵਾਲੇ ਆ ਬਸ। ਇਹ ਪੰਜ ਮਹੀਨਿਆਂ ਦੀ ਹੈਗੀ, ਫੀਮੇਲ ਹੈ। ਇਹਦੇ ਵਾਲ ਆਉਣ ਵਾਲੇ ਨੇ, ਵਾਲ ਉਤਾਰ ਰੱਖੇ ਨੇ ਸਾਰੇ। ਐਦਾਂ ਦੇ ਵਾਲ ਆਣਗੇ ਇਹਦੇ। ਇਹ ਇਹਦੀ ਬੱਚੀ ਆ ਇਹ। ਇਹ ਬੰਦਾ ਸਾਡਾ ਬਹੁਤ ਸ਼ਰਾਰਤੀ ਆ। ਆਹ ਦੇਖੋ ਇਹਦਾ ਫਰ ਦੇਖੋ ਕਿੰਨਾ। ਦੂਜੇ ਦਿਖਾਵਾਂ ਜੀ, ਉਹ husky ਨੇ, ਨੀਚੇ ਨੇ, ਦਿਖਾ ਦਿੰਦੇ ਆ ਤੁਹਾਨੂੰ। ਕਿੱਥੋਂ ਬਿਲੋਂਗ ਕਰਦੇ ਤੁਸੀਂ? ਦਿਖਾਓ ਨਾ। ਇੱਕ ਬੁਲੀ ਕੋਟ ਹੈ, ਇੱਕ ਹੈਗਾ ਰਿਚ ਕੋਟ ਜਾ। ਲਿਬੜ ਗਿਆ ਜਦ ਬਹੁਤ ਸਵੇਰੇ ਸਵੇਰੇ ਗੰਦ ਪਾਉਂਦੇ ਨੇ। ਕਿੱਥੋਂ ਬਿਲੋਂਗ ਕਰਦੇ ਹੋ? ਇੱਥੇ ਵੀ ਇੱਕ ਆਹ ਪਿੰਜਰਾ ਪਿਆ ਜਿਹੜਾ, ਆਹ ਦੇਖੋ। ਓਏ ਗੰਦ, ਇੱਕ ਆਹ ਖੜਿਆ ਨੀਲੀ ਅੱਖ ਵਾਲਾ, ਆਹ ਦੇਖੋ। ਮੂਸਾ ਪਿੰਡ, ਵਾਹ ਜੀ ਵਾਹ। ਠੀਕ ਆ, ਤੁਸੀਂ ਗੁਰ ਕੀ ਗੁਰਪ੍ਰੀਤ ਸਿੰਘ ਤੁਹਾਡਾ ਨਾਂ? ਇੱਥੇ ਬਣਾਉਣਾ ਆਪਾਂ ਸਾਰੇ ਮੰਨ ਲਓ ਡੌਗ ਦਾ ਸੈਟਅਪ ਆ। ਮੈਂ ਲਾਈਟ ਲਗਾਉਣਾ, ਇੱਕ ਮਿੰਟ, ਮੈਂ ਲਾਈਟ ਲਾਉਣਾ ਇੱਧਰ, ਫਿਰ ਦਿਖਾਉਣਾ ਤੁਹਾਨੂੰ। ਜੂਰੇ ਆਹ ਤੁਹਾਨੂੰ ਬੁਲੀ ਕੋਟ ਦਾ ਬੱਚਾ ਦਿਖਾਉਣਾ। ਆਹ ਵੀ ਸੇਲ ਕਰ ਦਿਆਂਗੇ। ਇਹ ਹਜੇ ਚਾਰ ਪੰਜ ਪੰਜ ਮਹੀਨਿਆਂ ਦੀ ਇਹ। ਆਹ ਦੇਖੋ, ਇਹ ਸ਼ਰਾਰਤਾਂ ਕਰਦੇ ਤੇ ਮੈਂ ਬੰਨ੍ਹ ਤੇ ਇਹ। ਇਹ ਵੱਡੇ ਵੱਡੇ ਵਾਲਾਂ ਵਾਲ ਆਉਂਦੇ ਨੇ ਇਹਦੇ। ਇਹ ਵੀ ਸੇਲ ਕਰ ਦਿਆਂਗੇ। ਇਹ ਛੋਟਿਆਂ ਨੂੰ ਤੰਗ ਕਰਦੇ ਨੇ, ਵੱਡਿਆਂ ਨਾਲ ਸੈੱਟ ਨਹੀਂ ਆਉਂਦੇ ਹੈਗੇ। ਜਦੋਂ ਉੱਪਰ ਵਗ ਜਾਂਦੇ ਨੇ ਨਾ ਇਹ, ਉਹਨਾਂ ਦੀ ਰੀਲ ਬਣਾ ਦਿੰਦੇ ਨੇ।
ਉਧਰ ਵੀ, ਉਹਦੇ ਵਿੱਚ ਵੀ ਉਹ ਸਟੈਂਡਰਡ ਕੋਟ ਦੀ ਆ, ਉਹ ਬਲੈਕ ਐਂਡ ਵਾਈਟ ਆ। ਆਹ ਦੇਖੋ, ਹੋਰ ਪਲਾਂਟ ਪਏ ਆਪਣੇ, ਲੈਮਨ ਗਰਾਸ, ਬਹੁਤ ਸੋਹਣੇ ਡੌਗ। ਧੰਨਵਾਦ। ਆਹ ਲੈਮਨ ਗਰਾਸ ਆ, ਕਿਸੇ ਦਾ ਤੇਜ਼ਾਬ ਬਣਦਾ ਹੋਵੇ, ਢਿੱਡ ਵੱਡਾ ਹੁੰਦਾ ਹੋਵੇ, ਮੋਟਾਪਾ ਇਹ ਘਟਾ ਦਿੰਦਾ। ਇਹਦੀ ਚਾਹ ਬਣਾ ਕੇ ਪੀਓ, ਐਦਾਂ ਖਾਓ। ਆਪਾਂ ਸ਼ੌਕ ਹੀ ਰੱਖਿਆ। ਦੇਖੋ ਸਾਰੇ, ਆਹ ਦੇਖੋ ਭਰਿਆ ਪਿਆ ਉੱਪਰ। ਇੱਧਰ ਦੇਖੋ, ਆਹ ਸਨ ਪਲਾਂਟ ਹੈ, ਇਹਨਾਂ ਦੇ ਸਾਰਿਆਂ ਦੇ ਫੁੱਲ ਲੱਗਦੇ ਆ, ਬਸ ਬਦਲ ਬਦਲ ਕੇ। ਹੁਣ ਆਹ ਮੀਂਹ ਨਾਲ ਖਰਾਬ ਹੋ ਜਾਂਦੇ ਨੇ। ਫੇਰ ਆ ਗਿਆ ਕਣੀਆਂ, ਮੈਂ ਜਾਵਾਂ ਉੱਪਰ।
ਆਹੀ ਪਾ ਲਾ ਫਿਰ ਨਾ ਕੇ।
ਆਹ ਫੇਰ ਆ ਗਿਆ ਮੀਂਹ ਆ ਗਿਆ। ਆਹ ਪ੍ਰਧਾਨ ਸਾਡੀ, ਦੇਖੋ ਇੱਕ ਮਿੰਟ, ਇਹ ਆਹ ਬਹਿ ਗਈ ਆ ਕੇ ਉੱਪਰ। ਦੁਕਾਨ ਤੇ ਕਿੰਨੇ ਵਜੇ ਜਾਂਦੇ ਹੋ? ਬਸ ਜਾਂਦੇ ਹੀ, ਤਿਆਰ ਹੋ ਕੇ ਕਣੀਆਂ ਕਰਕੇ ਖੜ੍ਹ ਗਏ। ਆਪਾਂ ਅੱਠ ਵਜੇ ਪਹੁੰਚ ਜਾਂਦੇ ਹਾਂ ਦੁਕਾਨ ਤੇ। ਇਹਦੇ ਵਰਗੀ ਬਣਨਾ ਉਹ ਨੇ ਜਿਹੜੀ ਉਹ ਨਿੱਕੀ ਜਿਹੀ ਆ, ਉਹ ਸੇਲ ਤੇ ਆ। ਜਿਹੜੀ ਬਲੈਕ ਐਂਡ ਵਾਈਟ husky ਆ, ਉਹ ਵੀ ਸੇਲ ਤੇ ਆ। ਦੇਖੋ, ਇਹਦੇ ਫਾਰਾ ਉਤਰਿਆ ਹੋਇਆ, ਹੁਣ ਸਾਰੇ ਆਣੇ, ਵੱਡੇ ਵੱਡੇ ਵਾਲ ਆਉਂਦੇ ਨੇ ਪੂਰੇ। ਐਂ ਰਹਿੰਦੇ ਨੇ ਤਾਂ ਮਸਤੀ ਮਾਰਦੇ ਪੂਰੇ ਖੁੱਲੇ। ਉਹ ਹੁਣ ਬੰਨੇ ਮੀਂਹ 'ਚ ਫਿਰ ਇਹਨਾਂ ਨੂੰ ਤੰਗ ਕਰਦੇ ਨੇ, ਲਵੇੜ ਦਿੰਦੇ ਨੇ। ਉਹਦੇ ਵਾਲ ਕੱਟੇ ਹੋਏ ਨੇ, ਆਹ ਦੇਖ ਲਓ, ਇਹਦੇ ਕੰਨ ਲੁਕ ਜਾਂਦੇ ਨੇ ਵਿੱਚ। ਆ ਇਹਦੇ ਦੇਖੋ, ਇਹ ਇਹਦੇ ਪਹਿਲਾਂ ਕੱਟਦੇ ਸੀ ਥੋੜ੍ਹਾ ਚਿਰ। ਬਹੁਤ ਸਿਆਣੇ। ਆਹ ਦੇਖੋ, ਐਂ ਮਸਤੀ ਮਾਰਦੇ ਨੇ ਸਾਰਾ ਦਿਨ। ਤੁਹਾਡੇ ਮੂਸੇ ਆ ਕੇ ਗਏ ਜਿੱਦੇ, ਫਿਰ ਤੁਹਾਨੂੰ ਅਸੀਂ, ਤੁਹਾਡਾ ਸੰਪਰਕ ਨੰਬਰ ਤਾਂ ਹੈ ਨਹੀਂ, ਤੁਹਾਨੂੰ ਕਿਵੇਂ ਲੱਭਾਂਗੇ ਅਸੀਂ? ਤੁਸੀਂ ਕਹਿੰਦੇ ਸੀ ਨਾ ਵੀ ਮੂਸੇ ਵਾਲੇ ਦੇ ਉਹਦੀ ਵੀਡੀਓ ਬਣਵਾ ਦਾਂਗੇ। ਮੇਰੇ ਨੰਬਰ 'ਤੇ WhatsApp ਕਰ ਦਿਓ ਤੁਸੀਂ, ਫਿਰ ਤਾਂ ਤੁਹਾਨੂੰ ਲੱਭ ਲਾਂਗੇ ਅਸੀਂ। ਕੈਟੀ, ਆਹ ਦੇਖੋ, ਇਹਦੀ ਮੀਟਿੰਗ ਹੋਈ ਆ, ਅੱਗੇ ਬੱਚੇ ਲੈਣੇ ਆ ਇਹਦੇ। ਇਹ ਹੁਣ ਸੌਂ ਜਾਣਗੇ ਬਸ, ਜਦੋਂ ਭੁੱਖ ਲੱਗੀ ਉਦੋਂ ਪਾਉਣਗੇ ਰੌਲਾ ਇਹ। ਤੂੰ ਵੀ ਰੌਲਾ ਪਾਏਂਗਾ। ਹਾਂਜੀ, ਕਿਹੜੇ ਕਿਹੜੇ ਭਰਾ ਆ ਗਏ?
ਸਵੇਰੇ ਸ਼ਬਦ ਕੀਰਤਨ ਲਾ ਦੋ, ਸਾਰੇ ਲੇਟ ਜਾਂਦੇ ਨੇ, ਫਿਰ ਰੌਲਾ ਪਾਉਣੋਂ ਹਟ ਜਾਂਦੇ ਨੇ। ਫੀਡ ਕਿਹੜੀ ਪਾਉਣੀ ਜੀ? ਫੀਡ ਆਪਾਂ ਘਰ ਦੀ ਪਾਈ ਦੇ ਜੀ ਇਹਨਾਂ ਨੂੰ, ਸਲਾਦ ਵਗੈਰਾ, ਕਦੇ ਚਾਵਲ ਪਾ ਦਿੰਦੇ ਆ, ਠੀਕ ਆ ਨਾ? ਮਤਲਬ ਕਦੇ ਕਦੇ ਪੈਡਾਗਿਰੀ ਦੇ ਦਿੰਦੇ ਆ ਇਹਨਾਂ ਨੂੰ, ਦਹੀਂ ਵਗੈਰਾ ਚੱਲਦਾ, ਦੁੱਧ ਘੱਟ ਦਿੰਦੇ ਆ। ਆਹ ਦੇਖੋ, ਨਾਲੇ ਫੁੱਲ ਉਹ ਨੇ, ਐ ਨਹੀਂ ਹੈਗੇ। ਆਹ ਦੇਖੋ, ਵਾਲ ਕੱਟੇ ਹੋਏ ਨੇ, ਤੁਹਾਨੂੰ ਦੀਂਦੀ ਆ ਵੀ ਲਿੱਸੀ ਨਹੀਂ ਹੈਗਾ ਕੋਈ ਵੀ, ਸਾਰੇ ਵਧੀਆ ਨੇ, ਪੂਰੇ ਫਲਫੀ ਨੇ। ਕੈਟ ਹੁਣ ਆਪਾਂ ਹੋਈਏ ਤਿਆਰ ਹਨਾ। ਆਹ ਬਹੁਤ ਸੋਹਣਾ ਲੱਗਦਾ ਮੀਂਹ ਪਿਆ ਹੁੰਦਾ। ਆਹ ਛੋਟੇ ਪਲਾਂਟ ਇੱਧਰ ਸਾਰੇ ਇਹ ਰੱਖੇ ਹੋਏ ਨੇ ਗਮਲਿਆਂ 'ਚ। ਇਹ ਸਕੂਲੈਂਟ ਪਲਾਂਟ ਨੇ ਇਹ, ਇਹਨਾਂ ਨੂੰ ਸਕੂਲੈਂਟ ਪਲਾਂਟ ਕਹਿੰਦੇ ਨੇ। ਆਹ ਜੈਬਰਾ ਪਲਾਂਟ ਦਿਖਾਣਾ ਮੈਂ ਤੁਹਾਨੂੰ। ਆਹ ਦੇਖੋ, ਇਹ ਜੈਬਰਾ ਪਲਾਂਟ ਹੈ। ਪਹਿਲਾਂ ਕਣੀ ਆ ਗਈ ਸੀ। ਇਹ ਜੈਬਰਾ ਪਲਾਂਟ ਹੈ। ਇਹ 'ਤੇ ਫੁੱਲ ਬਹੁਤ ਸੋਹਣਾ ਆਉਂਦਾ, ਬਲੈਕ ਕਲਰ ਦਾ, ਪਰ ਵਿੱਚ ਹੀ ਪਰਪਲ ਜਿਹਾ ਹੁੰਦਾ। ਆਹ ਬੂੰਦਾਂ ਕਿਵੇਂ ਪਈਆਂ ਨੇ। ਜੀ ਸਿੰਘ ਜੁੜੇ ਹੋਏ ਹੋ? ਆਪਾਂ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣਾ ਇੱਕ, ਅਗਰ ਜੁੜੇ ਹੋਏ ਹੋ ਲਾਈਵ ਦੇ ਵਿੱਚ। ਬੌਨਸਾਈ ਬਣਾਏ ਹੋਏ ਦਿਖਾਉਣਾ ਤੁਹਾਨੂੰ ਮੈਂ ਆਪਣੇ। ਆਹ ਦੇਖੋ, ਇਹ ਬਾਈ ਹੈਂਡ ਆ, ਸਾਰੇ ਆਪ ਬਣਾਏ ਆਪਾਂ ਕਲਮਾਂ ਲਗਾ ਲਾ ਕੇ। ਉਹ ਉਹਦੇ ਚੋਂ ਕੱਢ ਕੇ ਦੇਖੋ, ਜਿਵੇਂ ਉਹ ਲਾਏ ਹੋਏ ਨੇ, ਇਦਾਂ ਕੱਢ ਲਈਦੇ ਆ। ਆਹ ਦੇਖੋ, ਇਹ ਟਰੇਆਂ ਚੇਂਜ ਕਰਨ ਵਾਲੀਆਂ ਹੋ ਰਹੀਆਂ ਨੇ, ਹੁਣ ਨਵੀਆਂ ਟਰੇਆਂ ਲਾਵਾਂਗੇ। ਥੋੜ੍ਹਾ ਦੇਖ ਲਈਏ ਮੌਸਮ ਜਿਹਾ। ਆਹ ਦੇਖੋ, ਆਹ ਦੇਖੋ, ਉਹ ਉਧਰ ਕੈਕਟਸ ਲਾਇਆ ਸਾਰੇ ਇਹਦੇ ਨੀਚੇ। ਪਾਣੀ ਤੋਂ ਬਚਾ ਕੇ ਰੱਖਣੇ ਪੈਂਦੇ, ਮੀਂਹ ਪੈ ਜਾਂਦਾ ਫਿਰ ਖਰਾਬ ਹੁੰਦੇ ਆ ਇਹ। ਸ਼ੈੱਡ ਬਣਾਵਾਂਗੇ ਪੱਕਾ, ਫਿਰ ਗੱਲਬਾਤ ਬਣ ਜੂਗੀ। ਆਹ ਬੋਗਨਵਿਲੀਆ ਸਾਡੀ ਟ੍ਰਿਪਲ ਕਲਰ, ਉਹ ਸਿੰਗਲ ਕਲਰ ਹੈਗੀ ਆ, ਡਬਲ ਸ਼ੇਡ ਸੌਰੀ।
ਇਹ ਗੋਲਡਨ ਲੀਫ ਹੈ। ਇਹ ਜਿਹੜਾ ਉੱਪਰਲਾ ਟੂਸਾ, ਇਹ ਸੋਨੇ ਵਰਗਾ ਆਉਂਦਾ ਜਮਾ। ਹੁਣ ਆਉਣਗੇ ਦੁਬਾਰੇ ਪੱਤੇ ਆ ਝਾੜ ਕੇ। ਗੋਲਡਨ ਲੀਫ ਹੈ ਇਹ। ਜਿਹੜਾ ਉਹ ਡੰਡਾ ਜਿਹਾ ਦੀਂਦਾ, ਇਹ ਯੂਕੇ ਦਾ ਵਾਲਾ, ਆਹ ਵਾਲਾ ਆਹ ਵਾਲਾ ਸੈਨ ਪੈਡਰੋ ਕਹਿੰਦੇ ਨੇ ਇਹਨੂੰ। ਇਹ 'ਤੇ ਬਹੁਤ ਸੋਹਣੇ ਫੁੱਲ ਆਉਂਦੇ ਆ। ਇਹ ਸੈਨ ਪੈਡਰੋ ਆ। ਆਹ ਦੇਖੋ, ਇਹਦੇ ਯੈਲੋ ਫਲਾਵਰ ਆ ਰਹੇ ਆ ਹੁਣ ਇਸ ਟਾਈਮ। ਇੱਕ ਉਹ ਲਾਇਆ ਅੱਗੇ, ਵਾਧੂ ਪਏ ਆ ਇਹਦੇ। ਆਹ ਦੇਖੋ, ਉਹ ਫੁੱਲ ਇੱਧਰ ਖਿੜੇ ਹੋਏ ਰੈੱਡ ਕਲਰ ਦੇ, ਵਾਈਟ, ਅਲੱਗ-ਅਲੱਗ ਤੋਂ। ਆਹ ਦੇਖੋ, ਉਹ ਪਰੇ ਲੱਗੇ ਆਂਗੇ। ਆਹ ਵੀ ਬੋਗਨਵਿਲੀਆ ਆਹ ਲਗਾਇਆ ਆਪਾਂ ਨੇ ਇੱਕ, ਇਹ ਪਾਈਪ ਦੇ ਵਿੱਚ ਲੱਗਿਆ। ਆਹ ਦੇਖੋ, ਇੱਕ ਮਿੰਟ ਕਲੋਜ਼ ਕਰਕੇ ਦਿਖਾਉਣਾ ਥੋੜਾ। ਆਹ ਦੇਖੋ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਜਿਹੜੇ ਸੱਜਣ ਆਪਣੇ ਲਾਈਵ 'ਚ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮੀਂਹ ਨਾਲ ਵਧੀਆ ਥੋੜ੍ਹੇ ਗੱਲਬਾਤ ਬਣ ਜਾਂਦੀ ਹੈ। ਬਾਕੀ ਆਹ ਦੇਖੋ, ਆਹ ਪਲਾਂਟ ਦੇਖੋ, ਇਹ ਐਲੋਵੀਰਾ ਦੀ ਵੈਰਾਈਟੀ ਹੈ ਸਾਰੀ। ਇਹ ਕਲਰ ਚੇਂਜ ਕਰਦਾ ਰਹਿੰਦਾ ਮੌਸਮ ਦੇ ਹਿਸਾਬ ਨਾਲ। ਇਹਦੇ ਵਿੱਚੋਂ ਫਲਾਵਰ ਆਉਂਦੇ ਆ। ਆਹ ਇੱਕ ਆਹ ਦੇਖੋ, ਇਹ ਸਕੂਲੈਂਟ ਆ ਸਾਰੇ। ਆਹ ਵੀ ਆਕਸੀਜਨ ਪਲਾਂਟ ਆ ਜੀ, ਪਲਾਂਟ ਦਾ ਬੱਚਾ ਲਾਇਆ ਆਪਾਂ ਨੇ, ਵੱਡਾ ਪਲਾਂਟ ਆਪਣਾ ਨੀਚੇ ਪਿਆ। ਇੱਕ ਸੌ ਤਰਤਾਲੀ ਬੰਦੇ ਜੁੜ ਗਏ ਨੇ। ਕਿੱਥੋਂ ਕਿੱਥੋਂ ਜੁੜੇ ਹੋ ਬਾਈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜਿਹੜੇ ਆਪਣੇ ਲਾਈਵ 'ਚ ਆਏ ਨੇ, ਹਾਜ਼ਰੀ ਲਵਾ ਦਿਓ। ਹੋਰ ਤੁਹਾਨੂੰ ਬਹੁਤ ਦਿਖਾਵਾਂਗੇ, ਆਈਟਮਾਂ ਵਾਧੂ ਰੱਖੀਆਂ ਨੇ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਵਾਂ ਮੈਂ। ਆਹ ਦੇਖੋ, ਪੁਰਾਣੇ ਜ਼ਮਾਨੇ ਦੀ ਲਾਲਟੈਨ, ਇਹ ਚੱਲਦੀ ਰੱਖੀ ਆਪਣੇ, ਸਾਰੀ ਜੈਨੂਇਨ ਆ, ਓਰੀਜਨਲ ਹੈ। ਬਹੁਤ ਸਮਾਨ ਰੱਖਿਆ ਆਪਣੇ। ਐਲ ਪੀ ਰਿਕਾਰਡ ਵਾਲੀ ਮਸ਼ੀਨ ਵੀ ਮੇਰੇ ਕੋਲ ਸਾਂਭੀ ਪਈ ਹੈ, ਚੱਲਦੀ ਆ। ਰੇਡੀਓ ਬਿਜਲੀ ਤੇ ਚੱਲਣ ਵਾਲੇ। ਕਿਹਨਾਂ ਕਿਹਨਾਂ ਦੇ ਘਰੇ ਸਾਂਭੀ ਹੋਈ ਆ ਚੀਜ਼, ਦੱਸਿਓ ਮਾੜਾ ਕਮੈਂਟ ਕਰਕੇ। ਹੈ ਕਿਸੇ ਦੇ ਘਰ ਇਦਾਂ? ਇਹਨੂੰ ਲਾਲਟੈਨ ਕਹਿੰਦੇ ਆ ਸਾਡੇ ਪਿੰਡਾਂ ਦੇ ਵਿੱਚ। ਇੱਕ ਚੀਜ਼ ਹੋਰ ਦਿਖਾਣਾ ਤੁਹਾਨੂੰ ਬਹੁਤ ਵਧੀਆ। ਪਹਿਲਾਂ ਕਮੈਂਟ ਕਰਕੇ ਦੱਸੋ ਕੌਣ ਕੌਣ ਜੁੜਿਆ। ਇੱਕ ਚੀਜ਼ ਹੋਰ ਦਿਖਾਊਂਗਾ ਬਹੁਤ ਘੈਂਟ। ਕਿੱਥੋਂ ਕਿੱਥੋਂ ਦੇਖ ਰਹੇ ਹੋ ਲਾਈਵ ਦੇ ਵਿੱਚ? ਆਪਣੇ ਕੋਲ ਪੰਜ ਮਿੰਟ ਹੋਰ ਨੇ ਬਸ, ਫਿਰ ਸਮਾਪਤੀ ਹੈ। ਫਟਾਫਟ ਕਮੈਂਟ ਕਰਕੇ ਦੱਸੋ ਕਰਾਂ। ਇੱਕ ਹੋਰ ਆਈਟਮ ਦਿਖਾਊਂਗਾ ਤੁਹਾਨੂੰ। ਪੁਰਾਣੀਆਂ ਚੀਜ਼ਾਂ ਬਹੁਤ ਪਈਆਂ ਮੇਰੇ ਕੋਲੇ, ਘਰ ਦੇ ਵਿੱਚ ਹੀ ਰੱਖਿਆ ਸਾਰਾ ਆਪਾਂ ਨੇ।
ਕਮੈਂਟ ਨਹੀਂ ਆਇਆ ਕਿਸੇ ਦਾ ਭਾਈ, ਦੱਸੋ ਕਿਹੜਾ ਕੌਣ ਕੌਣ ਦੇਖ ਰਿਹਾ, ਫੇਰ ਹੀ ਅੱਗੇ ਚੱਲਾਂਗੇ ਆਪਾਂ। ਆਵਾਜ਼ ਸੁਣ ਰਹੇ ਹੋ ਮੇਰੀ? ਹਾਂਜੀ, ਦੱਸੋ ਕੌਣ ਕੌਣ ਦੇਖ ਰਿਹਾ। ਇੱਕ ਚੀਜ਼ ਹੋਰ ਦਿਖਾਉਂ ਤੁਹਾਨੂੰ ਮੈਂ। ਆਓ ਫਟਾਫਟ ਕਰੋ ਕਮੈਂਟ। ਬਾਹਲੀ ਘੈਂਟ ਚੀਜ਼ ਆ ਪੁਰਾਣੀ। ਆਹ ਦੇਖੋ, ਹਰਿਆਲੀ ਬਹੁਤ ਸੋਹਣੀ ਲੱਗਦੀ ਹੈ ਘਰ ਦੇ ਵਿੱਚ। ਇਹ ਆਪਾਂ ਬਹੁਤ ਸਾਰੇ ਪਲਾ ਮੈਨੂੰ ਲੱਗਦਾ ਦੋ ਸੌ ਗਮਲਾ ਲੱਗਿਆ ਹੋਇਆ ਆਪਣੇ ਕੋਲ। Thank you, thank you ਜਿਹੜੇ ਲਾਈਵ ਭੇਜ ਰਹੇ ਨੇ। ਅਸ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਜੁੜੇ ਹੋ। ਇਹ ਹੋਣਾ ਚਾਹੀਦਾ ਘਰੇ, ਦੇਖੋ ਠੰਡਾ ਰਹਿੰਦਾ ਇੱਕ ਤਾਂ ਵਾਤਾਵਰਨ ਸੋਹਣਾ ਲੱਗਦਾ ਹੈ ਨਾ, ਆਪਣਾ ਜਿੱਥੇ ਵੀ ਮਕਾਨ ਦੇ ਵਿੱਚ ਰੱਖਦੇ ਆ ਸੋਹਣਾ ਲੱਗਦਾ। ਇੱਕ ਚੀਜ਼ ਹੋਰ ਦਿਖਾਣਾ ਤੁਹਾਨੂੰ ਮੈਂ, ਕਰਿਓ ਕਰਾਂ ਕਮੈਂਟ ਜੀ। ਇਹ ਆਹ ਦੇਖੋ ਚੱਕੀ ਆ, ਬਹੁਤ ਛੋਟੀ ਜਿਹੀ ਆ, ਦੇਖੋ ਇੱਕ ਗਿੱਠ ਦੀ ਆ ਸਾਰੀ, ਇਹ ਪੱਥਰ ਦੀ ਬਣੀ ਹੋਈ ਆ ਘੜ ਕੇ। ਆਹ ਦੇਖੋ ਜੈਨੂਅਨ ਪੀਸ ਆ, ਬਿਲਕੁਲ ਚੱਲਦੀ ਆ ਇਹ। ਆਹ ਦੇਖੋ, ਠੀਕ ਆ ਜੀ। ਚੱਕੀ ਵੱਡੀ ਵੀ ਹੈਗੀ ਆਪਣੇ ਕੋਲੇ, ਆਹ ਤਾਂ ਛੋਟੀ ਆ, ਚੱਕੀ ਦਾ ਬੱਚਾ ਇਹ। ਵੱਡੀ ਦਿਖਾਣਾ ਤੁਹਾਨੂੰ ਮੈਂ, ਵੱਡੀ ਚੱਕੀ। ਇਹ ਅਸੀਂ ਕੂਲਰ ਤੇ ਰੱਖ ਰੱਖੀ ਆ। ਵੱਡੀ ਚੱਕੀ ਦਿਖਾਉਣਾ ਤੁਹਾਨੂੰ ਵੱਡੀ। ਇਹ ਉਹ ਆਹ ਦੇਖੋ, ਆਹ ਵੱਡੀ ਚੱਕੀ ਆ, ਲੁਕੋ ਕੇ ਰੱਖੀ ਵੀ ਡਸਟ ਨਹੀਂ ਪੈਂਦੀ ਇਹ ਤੇ, ਨਹੀਂ ਮਿੱਟੀ ਪੈ ਜਾਂਦੀ ਹੈ ਨਾ। ਮੈਂ ਤੁਹਾਨੂੰ ਕੱਪੜਾ ਚੱਕ ਕੇ ਵੀ ਦਿਖਾ ਦਿੰਦਾ। ਆਹ ਦੇਖੋ, ਇਹ ਵੱਡੀ ਚੱਕੀ ਆ। ਇਹ ਪਹਿਲਾਂ ਮਿੱਟੀ ਦੀ ਬਣੀ ਹੋਈ ਸੀ, ਇੱਥੋਂ ਇਹ ਟੁੱਟ ਗਿਆ ਨੀਚੇ ਦਾ ਜਿਹੜਾ ਨੀਚੇ ਵਾਲਾ ਬੇਸ ਸੀਗਾ, ਇਹ ਉਹ ਵਾਲਾ ਹੁਣ ਆਪਾਂ ਲੋਹੇ ਦਾ ਬਣਵਾਤਾ ਇਹ। ਇੱਕ ਸੌ ਉਨਾਸੀ ਸੱਜਣ ਜੁੜ ਗਏ ਨੇ ਲਾਈਵ 'ਚ, ਕਮੈਂਟ ਘੱਟ ਆਏ ਨੇ ਤੁਹਾਡੇ, ਕਮੈਂਟ ਕਰਕੇ ਦੱਸਿਆ ਮੈਨੂੰ ਪਤਾ ਲੱਗਦਾ ਰਹਿੰਦਾ ਵੀ ਫਿਰ। ਹਾਂ, ਕਮੈਂਟ ਕਰਕੇ ਦੱਸੋ। ਇੱਕ ਚੀਜ਼ ਹੋਰ ਦਿਖਾ ਦੇਣਾ ਫਿਰ ਮੈਂ, ਫਟਾਫਟ ਦੱਸੋ ਕਰਾਂ। ਟਾਈਮ ਮੇਰੇ ਕੋਲ ਰਹਿ ਗਏ ਪੰਜ ਮਿੰਟ ਸਾਰੇ। ਇੱਕ ਚੀਜ਼ ਹੋਰ ਦਿਖਾਉਂ ਤੁਹਾਨੂੰ ਮੈਂ, ਕਮੈਂਟ ਨਹੀਂ ਤੁਹਾਡੇ ਆਏ ਹੈਗੇ, ਲੈ ਦਿਖਾ ਦਿੰਦਾ ਮੈਂ, ਕਮੈਂਟ ਚਾਹੇ ਨਾ ਕਰੋ। ਆਹ ਚੀਜ਼ ਦੇਖੋ, ਚਰਖਾ, ਆਹ ਦੇਖੋ ਚੱਲਦਾ, ਇਹਦਾ ਸਾਰਾ ਸਮਾਨ ਆਪਣੇ ਕੋਲ ਹੈਗਾ। ਹੋਰ ਬਹੁਤ ਸਾਰੀਆਂ ਆਈਟਮਾਂ ਨੇ, ਜੇ ਕਮੈਂਟ ਕਰਕੇ ਦੱਸੋਗੇ ਫਿਰ ਦਿਖਾ ਦਾਂਗਾ। ਅੱਜ ਟਾਈਮ ਘੱਟ ਆ ਮੇਰੇ ਕੋਲੇ, ਚਲੋ ਮੀਂਹ ਕਰਕੇ ਮੈਂ ਲਾਈਵ ਹੋ ਗਿਆ ਹਨਾ ਜੀ। ਵੈਸੇ ਮੇਰੇ ਕੋਲ ਘਰੇ ਟਾਈਮ ਘੱਟ ਹੀ ਹੁੰਦਾ, ਫਿਰ ਕਦੇ ਆਈਟਮਾਂ ਫੇਰ ਦਿਖਾਵਾਂਗੇ ਤੁਹਾਨੂੰ, ਜੁੜਿਆ ਕਰੋ ਲਾਈਵ ਦੇ ਵਿੱਚ। ਅਜੇ ਨੀਚੇ ਪਿਆ ਗਾ ਆਪਾਂ ਬੇਸਮੈਂਟ ਦੇ ਵਿੱਚ ਬਹੁਤ ਸਮਾਨ।
ਆਹ ਤਾਂ ਤੁਸੀਂ ਦੇਖ ਹੀ ਲਿਆ ਆਪਣੇ ਜਿਹੜੇ ਨਵੇਂ ਭਾਈ ਆਏ ਨੇ, ਦੇਖ ਲਓ। ਜਿਹੜੇ ਨਵੇਂ ਦੋਸਤ ਦੇਖ ਰਹੇ ਨੇ, ਆਹ ਦੇਖ ਲਓ। ਕਈ ਕਹਿੰਦੇ ਬੰਨ੍ਹ ਕੇ ਰੱਖਦੇ ਨੇ, ਆਪਾਂ ਐ ਰੱਖੀਦੇ ਇਹਨਾਂ ਨੂੰ, ਜਿੱਥੇ ਜੀ ਕਰਦਾ ਲੇਟ ਜਾਂਦੇ ਨੇ। ਆਹ ਦੇਖੋ, ਆਹ ਦੇਖੋ, ਲੈਂਦੇ ਨੇ ਨਜ਼ਾਰੇ। ਆਹ ਦੇਖੋ, thank you, thank you. Love ਕੌਣ ਭੇਜ ਰਿਹਾ ਜੀ, ਕਮੈਂਟ ਕਰਕੇ ਦੱਸਿਓ। Love you, love you, love you ਸਾਰਿਆਂ ਨੂੰ। ਆਹ ਦੇਖੋ, ਇਹ ਸਾਡਾ ਡਾਲਰ ਹੈ, ਇਹਨੂੰ ਤਾਂ ਸਾਰੇ ਹੀ ਜਾਣਦੇ ਆ ਹਨਾ। ਇਹਦਾ ਰੀਲਾਂ ਰੂਲਾਂ ਬਹੁਤ ਪਾਈਆਂ ਹੋਈਆਂ। ਆਹ ਦੇਖੋ, ਪੂਰੇ ਨਜ਼ਾਰਿਆਂ ਨਾਲ ਪਿਆ ਇਹ। ਇਹ ਦੇਖ ਲਓ, ਜਦੋਂ ਗੁਰਬਾਣੀ ਚੱਲ ਪੈਂਦੀ ਹੈ ਨਾ ਘਰੇ, ਉਦੋਂ ਇਹ ਐਦਾਂ ਲੇਟ ਜਾਂਦੇ ਆ, ਨਹੀਂ ਤੰਗ ਕਰਦੇ ਆ। ਆਹ ਦੇਖ ਲਓ, ਐਨ ਆਰਾਮ ਨਾਲ, ਕੋਈ ਰੌਲਾ ਨਹੀਂ, ਰੱਪਾ ਨਹੀਂ, ਕੁਛ ਨਹੀਂ। ਆਹ ਦੇਖੋ, ਸਾਰੇ ਆਹ ਨਾਲੇ ਜਾਗਦੇ ਬੈਠੇ ਆ, ਮਜਾਲ ਆ ਇਹ ਰੌਲਾ ਪਾਉਣ। ਆਹ ਦੇਖੋ, ਜੇ ਕੋਈ ਆਊਗਾ ਫੇਰ ਬੋਲਣਗੇ। ਕਿਹੜੇ ਕਿਹੜੇ ਭਰਾ ਤੁਸੀਂ ਐਂ ਦੱਸੋ, ਕਲਿੱਕਾਂ ਕੌਣ ਕਰ ਰਿਹਾ ਜੀ, ਕਮੈਂਟ ਕਰਕੇ ਦੱਸੋਗੇ? ਦੱਸਿਓ ਕਰਾ ਕਮੈਂਟ ਕਰਕੇ। ਆ ਬਹੁਤ ਸਿਆਣੀ ਹੈ ਇਹ, ਜਮਾਂ ਹੀ ਤੰਗ ਨਹੀਂ ਕਰਦੀ ਇਹ ਇੱਕ ਪਰਸੈਂਟ ਵੀ। ਸਾਰੇ ਵੈਸੇ ਤਾਂ ਵਧੀਆ ਨੇ ਕੈਟ। ਆ ਦੇਖੋ, ਲੜ ਜੋ, ਲੜ ਜੋ। ਉਹ ਤਾਂ ਸੌਂ ਗਈ। ਅੱਜ ਇਹਨਾਂ ਨੂੰ ਸ਼ਾਂਤੀ ਆ ਗਈ, ਮੀਂਹ ਪੈ ਗਿਆ, ਠੰਡੇ ਹੋ ਗਏ। ਠੀਕ ਹੈ ਜੀ, ਕਰ ਦਈਏ ਬੰਦ ਜੀ। ਦੋ ਮਿੰਟ ਰਹਿ ਗਏ ਬਸ ਆਪਣੇ। ਡੋਲੀ, ਇੱਧਰ ਆ ਜਾ। ਠੀਕ ਆ ਜੀ, ਧੰਨਵਾਦ ਸਾਰੇ ਵੀਰਾਂ ਦਾ ਜਿੰਨੇ ਜੁੜੇ। ਫਿਰ ਮਿਲਿਆ ਕਰੋ ਲਾਈਵ ਦੇ ਵਿੱਚ, ਜੁੜ ਜਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਦੇਖੋ, ਹੁਣ ਕੋਈ ਬਾਹਰ ਖੜਕਾਇਆ ਕਿਸੇ ਨੇ, ਪਾਤਾ ਰੌਲਾ।
ਜਦੋਂ ਗੇਟ ਖੜਕਦਾ, ਗੇਟ ਆਪਣਾ ਉਹ ਸੜਕ ਤੇ ਆ, ਇੱਥੋਂ ਗਿਆ ਭੱਜ ਕੇ। ਸਾਰੇ ਉੱਠ ਖੜੇ, ਦੇਖ ਲਓ, ਉਹ ਨੀਂਦ 'ਚ ਉੱਠ ਖੜੀ। ਹੋ ਗਿਆ ਅਲਰਟ, ਦੇਖ ਲਓ। ਮੁੜਿਓ ਮੁੜਿਓ, ਕਣੀਆਂ ਆ ਗਈਆਂ, ਕਣੀਆਂ ਕੰਜਰੋ। ਚਲੋ ਚਲੋ, ਗੋ ਫਟਾਫਟ ਗੋ। ਆਹ ਦੇਖੋ, ਚਲੋ, ਸਾਰੇ ਰੌਲਾ ਪਾਉਂਦੇ ਜਦੋਂ ਕੋਈ ਆ ਜਾਂਦਾ। ਗੇਟ ਖੜਕਿਆ ਉਧਰ ਬਾਹਰ। ਉਹ ਭਿੱਜ ਜਾਓਗੇ ਡਾਲਰ, ਉਹ ਗਿੱਲੇ ਹੋ ਜਾਓਗੇ ਗਿੱਲੇ। ਠੀਕ ਹੈ ਜੀ। ਇੱਕ ਸੌ ਤਰਤਾਲੀ।